ਸੰਤ ਜਨਾ ਮੇਰਾ ਸੰਤ ਜਨਾ ਮੇਰਾ ਹਰ ਜਸ ਗਾਇਓ ਕੋਟ ਜਨਮ ਕੇ ਦੁਖ ਗਵਾਇਓ ਰੋਟਾ ਹਿਤ ਸੋਈ ਮਨ ਪਾਇਆ ਕਰ ਕਿਰਪਾ ਹਰ ਨਾਮ ਦਿਵਾਇ ਧਰਮ ਸੂਖ ਹਰ ਨਾਮ ਵਡਾਈ ਘੁਰ ਪਰ ਸਾਧ ਨਨਕ ਮਕਬਾਏ ਹਰ ਜਸ ਗਾਇਓ ਸੰਤ ਜਨਾ ਮੈਨ ਹਰ ਜਸ ਗਾਇਓ ਸੰਤ ਜਨਾ ਮੈਨ ਹਰ ਜਸ ਗਾਇਓ ਸੰਤ ਜਨਾ ਮੈਨ ਸ੍ਰੀ ਤਤ ਗੁਰ ਪ੍ਰਸਾਦ ਬਿਲਾ ਉਲ ਮਹਲਾ ਪੰਜਵਾਂ ਸਹਜ ਸੁਮਾਦ ਆਨੰਦ ਸੂਖ ਦਾਸ ਹਾਏ ਸੰਗ ਪ੍ਰਭ ਅਮਰਤ ਗੁਣ ਚੀਨਾ ਸਹਿਜ ਸਮਾਦ ਅਨੰਦ ਸੁਖ ਸਦਾ ਸਹਾਈ ਸੰਗ ਪ੍ਰਵ ਅਮਰਤ ਗੁਣ ਚੀਨਾ ਰਹਾ ਜੈ ਜੈਕਾਰ ਜਗਤਰ ਮਹ ਲੋ ਚਹ ਸਭ ਜੀਆ ਸੋ ਪਰਸਨ ਭੈ ਸਤ ਗੁਰ ਪ੍ਰਭੂ ਕਹ ਬਿਗਨਨਾਥੀਆ ਜਾਂ ਕਾ ਅੰਗ ਦਿਆਲ ਪ੍ਰਭ ਤਾਂ ਕੇ ਸਬਦਾਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ ਜਿ ਆਕਾ ਅੰਗ ਦਇਆਲ ਪ੍ਰਭ ਤਾਂ ਕੇ ਸਬਦਾਸ ਸਦਾ ਸਦਾ ਵਡਿਆਈਆ ਨਾਨਕ ਗੁਰਪਾਸ